ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਤੇ ਰੋਡੇ ਪਿੰਡ ਦੇ ਵਿੱਚ ਜਦੋਂ ਰੋਡੇ ਪਿੰਡ ਦਾ ਨਾਂ ਆ ਜਾਵੇ ਮਿੱਤਰੋ ਤੇ ਲਾਡੀ ਹੋਵੇ ਨਾ ਮੇਰੇ ਨਾਲ ਤੇ ਗੱਲ ਟਿਕਾਣੇ ਨਹੀਂ ਲੱਗਦੀ। ਆਇਆ ਫਿਰ ਲਾਡੀ ਮਾਰੀਏ ਪਾਡੀ ਗੱਲਾਂ, ਦੱਸ ਮੈਨੂੰ ਕੀ ਕੀ ਆ। ਲਾਡੀ ਬਾਈ ਕੀ ਹਾਲ ਚਾਲ ਵੀਰੇ?
ਠੀਕ ਹੈ ਬਾਈ, ਵਧੀਆ ਜੀ।
ਸਿਹਤਾਂ ਤੇ ਚੜ੍ਹਦੀ ਕਲਾ?
ਵਧੀਆ ਵਧੀਆ ਜੀ।
ਓਕੇ ਆ ਜਾਵਾਂ।
ਹਾਂਜੀ।
ਅੱਛਾ ਯਾਰ, ਜਾਨਵਰ ਕਿੱਥੋਂ ਲੱਭ ਲਿਆਇਆ ਯਾਰ?
ਹਾਂ ਜੀ, ਬਸ ਤੁਰ ਫਿਰ ਕੇ ਲਿਆ ਜੀ।
ਤੁਰ ਤੇ ਫਿਰ ਕੇ?
ਹਾਂਜੀ।
ਵੀ ਤੁਰ ਕੇ ਵੀ ਤੇ ਫਿਰ ਕੇ, ਤੁਰ ਕੇ ਤਾਂ ਫਿਰ ਘਰੋਂ ਬਾਹਰ ਨਿਕਲਦਾ ਹੋਵੇਗਾ, ਫਿਰ ਕੇ ਵੀ ਮੋਟਰਸਾਈਕਲ ਜਾ ਮੱਚ ਕੇ ਰੜਨਾ ਪੈਂਦਾ ਹਨਾ, ਫਿਰ ਜਾ ਕੇ ਹੀਰਾ ਬਣਦਾ ਹਨਾ।
ਸਾਗ ਸਿਖਰ ਦੁਪਹਿਰੇ ਜਮਾਂ ਮੱਚ ਕੇ। ਹਾਂ, ਸਹੀ ਗੱਲ ਹੈ।
ਹਾਂ। ਅੱਛਾ ਵੀਰੇ, ਫਿਰ ਕਿੰਨਵਾਂ ਸੂਆ ਵੱਛੀ?
ਇਹ ਪਹਿਲਾ ਸੂਈ ਹੈ, ਦੋ ਦੰਦ ਆ ਜੀ।
ਅੱਛਾ, ਪਹਿਲਾਂ ਭਲੂਣੀ ਆ ਹੈ?
ਪਲੂਣੀ, ਹਾਂਜੀ।
ਸੂਈ ਨੂੰ ਕਿੰਨੇ ਦਿਨ ਹੋ ਗਏ ਵੀਰੇ?
ਬਸ ਇਹ ਪਰਸੋਂ ਸੂਈ ਆ ਸੁਬਾਹ ਜੀ।
ਪਰਸੋਂ ਸਵੇਰ ਸੂਈ ਆ।
ਹਾਂਜੀ।
ਵੱਛਾ ਦੇਗੀ ਕਿ ਵੱਛੀ ਬਈ?
ਵੱਛਾ, ਵੱਛਾ ਜੀ।
ਵੱਛਾ ਦੇਗੀ ਹੈ।
ਹਾਂਜੀ।
ਥਣ ਥੁਣ ਬੜਾ ਚੰਗਾ ਵੱਛੀ ਨੂੰ ਹਨਾ ਬਾਈ?
ਬਹੁਤ ਵਧੀਆ, ਹਾਂਜੀ।
ਦੋ ਬੋਲਾ ਕਿੰਨਾ ਹੋਊਗਾ ਹੁਣ ਵੀਰੇ?
9 ਕਿਲੋ ਹੋਊਗਾ ਜੀ।
ਐਨ ਕੰਡੇ ਵਾਲਾ, ਮਾਣ ਤਾਣ ਵਾਲਾ ਹਨਾ?
ਕੰਡੇ ਵਾਲਾ, ਹਾਂਜੀ। ਪੂਰਾ ਮੈਂ ਨਾ ਚੋ ਕੇ ਦੇਵਾਂਗੇ ਜੀ।
ਕਿੰਨਾ ਦੁੱਧ ਦੇ ਜੂ ਤੇਰੇ ਤਜਰਬੇ ਮੁਤਾਬਕ? ਤੇਰਾ ਤੂੰ ਮੈਂ ਫਿਰ ਮੈਂ ਦੱਸੂਗਾ ਕਿੰਨਾ ਦੇ ਦੂਗੀ, ਪਹਿਲਾਂ ਤੇਰਾ ਤਜਰਬਾ ਕੀ ਕਹਿੰਦਾ?
ਚਾਹੀਦਾ 13-14 ਕਿਲੋ ਦਾ ਦੇਣਾ ਵੱਛੀ ਜਿਵੇਂ ਚੰਗੀ ਆ ਥੱਲੋਂ।
ਹਵਾ 14 15 ਹੀ ਮੈਂ ਤਾਂ ਕਿਹਾ ਇੱਥੇ ਹੀ ਦੇਣਾ, ਦਊਗੀ ਦੁੱਧ ਖਰਾ।
ਹਾਂਜੀ, ਖਰਾ, ਹਾਂਜੀ।
ਉਹ ਤਾਂ ਦੂਜੇ ਸੂਏ ਨੂੰ 18 ਦੇ ਦੂਗੀ, ਤੀਜੇ ਸੂਏ ਨੂੰ 20 ਕਿਲੋ।
ਦੇ ਦੋ, ਦੇ ਦੋ, ਹਾਂਜੀ।
ਹਾਂ, ਵੱਛੀ ਬਣੂਗੀ ਟਿਕਾਣੇ ਦੀ।
ਹਾਂਜੀ।
ਅੱਛਾ, ਸਿੰਗ ਕਿਹੜੀ ਮੱਝ ਮੁੱਝ ਤੇ ਪੱਟ ਕੇ ਲਾਏ ਆ? ਹੈਂ,
ਸੰਗ ਤਾਂ ਫੋਟਾਂ ਹੀ ਫੁੱਟੀਆਂ ਗਏ ਮਾਰਦੀ ਮੂਰਤੀ।
ਮੈਨੂੰ ਤਾਂ ਐਂ ਲੱਗਦਾ ਕਿ ਮੈਂ ਮੂੰਹ ਤੇ ਲਾ ਲਿਆ ਜਾਂਦਾ ਹੈ।
ਨਹੀਂ ਨਹੀਂ, ਉਹ
ਤੂੰ ਪਾਉਣ ਲੈ ਕੇ ਚੱਲੀਏ 50,000 ਵਾਲੀ ਵਹਿੜ ਤੇ ਮੱਝ ਬਣਾਉਣ ਨੂੰ ਫਿਰਦਾ ਹੋਵੇਂਗਾ 70 ਦਾ।
ਫੋਟਾਂ ਹੀ ਫੁੱਟੀਆਂ ਵੇਦਾ ਵੈਸੇ।
ਠੀਕ ਹੈ ਵੀਰ ਜੀ। ਅੱਛਾ ਲਾਡੀ, ਚੋਣ ਕਿਵੇਂ ਆ ਬਾਈ?
ਇੱਕ ਨੰਬਰ ਆ ਚਵਾਈ।
ਕਿੰਨੇ ਦੀ ਦੇ ਦਈਏ ਬਾਈ? ਹਾਂ ਨਾ।
ਹਾਂ ਨਾ ਦੇ ਦਾਂਗੇ, 150 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ 50,000 ਤੇ।
50,000 ਦੇ ਵਿੱਚ 150 ਕਿਲੋਮੀਟਰ ਪਹੁੰਚ ਵੀ ਘਰੇ ਵੀ ਲਾ ਦਿਆਂਗੇ ਡਾਲੇ ਤੋਂ ਹੈ।
150 ਕਿਲੋਮੀਟਰ ਤੱਕ ਪਹੁੰਚ ਕਰ ਲਾ ਦਾਂਗੇ, ਹਾਂਜੀ। ਹਾਂਜੀ।
ਠੀਕ ਆ ਯਾਰ, ਫਿਰ ਤਾਂ ਠੀਕ ਹੈ।
ਪਹਿਲੀ ਗੱਲ ਤਾਂ ਅਗਲਾ ਇੱਥੇ ਚਵਾ ਕੇ ਤਸੱਲੀ ਕਰਕੇ ਆਪ ਲਿਜਾਵੇ, ਆਪਾਂ ਤਾਂ ਇਹ ਗੱਲ ਕਹਿੰਦੇ ਹਨਾ ਜੀ।
ਨਹੀਂ ਨਹੀਂ, ਚੋਣ ਵਾਲੇ ਪਾਸੇ ਤੋਂ ਠੀਕ ਹੈ, ਚਲੋ ਪਹਿਲਾਂ ਪਹੁੰਚ ਘਰੇ ਤਾਂ ਭੇਜ ਦਿਓ, ਉਹ ਤਾਂ ਅਗਲਾ ਆ ਕੇ ਪਾਸ ਕਰੂਗਾ ਫੇਰ ਹੀ ਦਈ।
ਹਾਂਜੀ, ਸਹੀ ਗੱਲ ਹੈ।
ਦੰਦ ਕਿਵੇਂ, ਦੰਦ ਵਿਖਾ ਦਈਏ?
ਦੰਦ ਵਿਖਾ ਦਿੰਦੇ ਆ ਜੀ।
ਵਿਖਾਈ ਮਾੜੇ ਵੀਰਾ ਬਣ ਕੇ ਯਾਰ। ਲੈ ਜੁਗਨੀ ਆ ਜਾ, ਤੇਰੇ ਦੰਦ ਵੇਖਣੇ ਆ। ਬੁਰਸ਼ ਕੀਤਾ ਕਿ ਨਹੀਂ ਕੀਤਾ ਇਹ ਵੇਖਣਾ ਹੋਵੇ, ਨਹੀਂ ਵੇਖਣੇ। ਲੈ ਕੀਤਾ ਬਾਈ, ਹੋਵੇ ਮੇਰੇ ਦੰਦਾਂ ਨਾਲ ਸਾਫ਼ ਆ ਯਾਰ, ਇਹ ਗੱਲ ਮੰਨਣੀ ਪਊਗੀ। ਹੋਰ ਗੱਲਾਂ ਦੀਆਂ ਗੱਲਾਂ। ਲੈ ਠੀਕ ਆ ਯਾਰ। ਨਾ ਤੁਰਦੀ ਤਰਦੀ ਵੀ ਬਹੁਤ ਸੋਹਣਾ ਹਨਾ ਯਾਰ ਵੱਛੀ। ਬਾਕੀ ਸੋਹਣੀ ਸੁਨੱਖੀ ਆ। ਉਹ ਆਪਦਾ ਮੂੰਹ ਵੇਂਦੀ ਸ਼ੀਸ਼ੇ 'ਚ ਵੇਖ ਲਾ, ਆਪਾਂ ਵੇਖਦੇ ਨਹੀਂ। ਇਹ ਤੇਰੀ ਜੁਗਣੀ ਨੁਗਰੀ ਵਛੇਰੀ ਵਰਗੀ ਆ ਯਾਰ ਹਨਾ। ਕੰਨ ਨਹੀਂ ਜੋੜੇ ਇਹਨੇ ਯਾਰ ਹਜੇ ਹੈ। ਨਹੀਂ ਬਣਦੇ ਬਣਦੇ ਲਾਡੀ ਇੱਥੇ ਹੀ ਥਣ ਤੁਹਾਨੂੰ ਵਿਖਾਉਣ ਦੇ ਮੈਨੂੰ।
ਨਾ
ਬੱਚਾ ਛੱਡ ਕੇ ਰਾਈ ਥੱਲੇ ਕਰਾਈਏ ਬੱਲੇ ਧਾਰਾ ਮਾਰ ਕੇ। ਹਾਂ ਲੈ ਅੰਦਰ ਇਹਦੀ ਹੈ ਇੱਕ ਗੱਲ ਆ, ਫੁਰਤੀ ਬਾਹਲੀ ਆ ਵੇਖ ਲੈ। ਗਾਂ ਬਾਅਦ ਚ ਬੰਨੀ, ਵੱਛੀ ਪਹਿਲਾਂ ਥੱਲੇ। ਵੱਛਾ ਲੈ ਵੱਛਾ ਸਹੀ ਚੱਲ ਭਰਾਵੋ ਵੱਛਾ।
ਬਾਕੀ ਸੀਲ ਵੀ ਬਥੇਰੀ ਆ ਜੀ।
ਮੈਂ ਸਾਰੇ ਗੋਣੀਆਂ ਯਾਰ, ਜਿਵੇਂ ਤੂੰ ਸੋਹਣਾ ਵੀ ਆ, ਗੁੱਸੇਖੋਰ ਵੀ ਨਹੀਂ ਬਾਹਲਾ, ਉਵੇਂ ਹੀ ਇਹ ਆ ਹਨਾ।
ਨਹੀਂ ਆਈ ਲਾਡੀ ਬਾਈ ਵਾਕਿਆ ਯਾਰ ਹਨਾ, ਨਾ ਬਹਿ ਜਾ ਬਹਿ ਜਾ ਕਰਾਉਣ ਵਾਲੀ ਵਹਿੜ ਆ ਹਨਾ। ਘਰੇ ਦੁੱਧ ਪੀਣ ਵਾਲੇ ਤੋਂ ਨਹੀਂ ਮਰਦੀ 10 ਸਾਲ ਜੇ ਸਾਂਭ ਲੂਗਾ।
ਸਹੀ ਗੱਲ ਆ, ਹਾਂਜੀ।
ਹੂੰ, 10 ਸਾਲ ਦਾ ਟੌਰਾ ਨਾਲ ਬੁੱਢੀ ਨਾ ਇਹਨੇ ਬੁੱਢੀ ਹੋਣਾ, ਕਿਉਂਕਿ ਅੰਗ ਬਹੁਤ ਗਹਿਰਾ ਲੱਗਾ ਵੱਛੀ ਨੂੰ। ਪਾਸੇ ਇਹਦੀ ਮੈਨੂੰ ਚਵਾਈ ਤਾਂ ਵੇਖਣ ਦੇ। ਹਾਂ, ਤਾਂ ਤਸੱਲੀ ਨਾਲ ਮਾਰ। ਹਾਂ, ਜਿਵੇਂ ਜਗਰਾਵਾਂ ਮੰਡੀ ਤੇ ਮਾਰਦਾ ਹੁੰਦਾ, ਦੂਜਿਆਂ ਦੀਆਂ ਵੀ ਮਾਰਦੇ। ਉਦੋਂ ਪਤਾ ਨਾ ਹੁਣ ਪੈ ਜਾਣੇ ਪੈਸੇ ਜੇਬ 'ਚ। ਲੈ ਠੀਕ ਆ ਬਾਈ, ਬਾਕੀ ਯਾਰ ਹਨਾ ਬੜੀ ਚੰਗੀ ਵੱਛੀ ਆ ਯਾਰ, ਸੀਲ ਵੀ ਬਹੁਤ ਆ ਯਾਰ ਬਾਈ। ਲਾਡੀ ਕਿੰਨੇ ਦੀ? 50,000 ਦੇ 300 ਕਿਲੋ 100 ਕਿਲੋਮੀਟਰ ਕਿ 150?
150 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਤੇ ਨੰਬਰ ਫਿਰ?
98143 90142।
ਇੱਕ ਵਾਰੀ ਹੋਰ ਆਉਣ ਦੇ।
98143 90142।
ਠੀਕ ਹੈ ਜੀ, ਧੰਨਵਾਦ ਮਿੱਤਰੋ। ਰੋਡੇ ਪਿੰਡ।